ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਅਠਾਰਾਂ ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਦਿਨ ਵੇਲੇ ਯਾਨੀ ਕਿ ਸਵੇਰ ਵੇਲੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜ਼ਮੀਨੀ ਪੱਧਰ 'ਤੇ ਧੁੰਦ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਕਿਤੇ ਹਲਕੀ ਤੋਂ ਦਰਮਿਆਨੀ ਤੇ ਕਿਤੇ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ। ਠੰਡ ਵਿੱਚ ਲਗਾਤਾਰ ਵਾਧਾ ਬਣਿਆ ਹੋਇਆ ਹੈ। ਦੂਸਰੀ ਤਰਫ ਅੱਜ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦਾ ਮੌਸਮ ਦੁਪਹਿਰ ਤੋਂ ਪਹਿਲਾਂ ਪਹਿਲਾਂ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ, ਪਰ ਇਹ ਅੱਜ ਸੂਰਜ ਦਾ ਨਿੱਘ ਪੂਰੀ ਤਰ੍ਹਾਂ ਨਾਲ ਨਹੀਂ ਨਿਕਲੇਗਾ, ਕਿਉਂਕਿ ਪੰਜਾਬ ਦੇ ਉੱਪਰ ਦੀ ਹਰਿਆਣੇ ਦੇ ਅਤੇ ਰਾਜਸਥਾਨ ਦੇ ਉੱਪਰ ਦੀ ਲਗਾਤਾਰ ਬੱਦਲਵਾਈ ਗੁਜ਼ਰਦੀ ਰਹੇਗੀ। ਕਦੇ ਸੂਰਜ ਦਿਖਿਆ ਕਰੇਗਾ ਅਤੇ ਕਦੇ ਬੱਦਲਵਾਈ ਦੇ ਨਾਲ ਢੱਕ ਹੋ ਜਾਇਆ ਕਰੇਗਾ। ਹਲਕੇ ਤੋਂ ਦਰਮਿਆਨੀ ਜਿਹੀਆਂ ਕਣੀਆਂ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਪੈ ਸਕਦੀਆਂ ਨੇ, ਪਰ ਵੱਡੇ ਪੱਧਰ 'ਤੇ ਮੀਂਹ ਦੀ ਉਮੀਦ ਨਹੀਂ ਹੈ। ਇਹ ਕਿਣਮਿਣ ਵੀ ਸਿਰਫ ਮਾਲਵੇ ਦੇ ਕੁਝ ਕੁ ਪਿੰਡਾਂ ਵਿੱਚ ਜਾਂ ਕੁਝ ਕੁ ਤਹਿਸੀਲ ਦੇ ਇਲਾਕਿਆਂ ਦੇ ਵਿੱਚ ਹੀ ਹੋਣ ਦੀ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਗੁਜ਼ਰਦੀ ਤੁਹਾਨੂੰ ਅੱਜ ਸਾਰਾ ਦਿਨ ਹੀ ਦਿਖਾਈ ਦਿੰਦੀ ਰਹੇਗੀ ਅਤੇ ਹਰਿਆਣੇ ਅਤੇ ਰਾਜਸਥਾਨ ਦੇ ਵਿੱਚ ਵੀ ਮਾਹੌਲ ਇਸੇ ਤਰ੍ਹਾਂ ਹੀ ਰਹੇਗਾ। ਸਵੇਰ ਵੇਲੇ ਸੰਘਣੀ ਧੁੰਦ ਆ, ਪਰ ਇਹ ਹਟ ਜਾਵੇਗੀ ਅਤੇ ਬੱਦਲਵਾਈ ਸਾਰਾ ਦਿਨ ਹੀ ਉਸੇ ਤਰ੍ਹਾਂ ਹੀ ਬਣਦੀ ਰਹੇਗੀ ਅਤੇ ਕਿਤੇ ਕਿਤੇ ਕਿਣਮਿਣ ਉੱਥੇ ਵੀ ਹੋ ਸਕਦੀ ਹੈ।